ਕੁੜੀ ਦੇ ਪਾਲਾਇਕ। ਕਿ ਦੇ ਕੰਜਰ ਦੇ ਝੋਲਾ ਹੀ ਤਾਂ ਨਹੀਂ ਅਗਲੇ ਨੇ ਭੇਜਿਆ ਸੀ ਜਿਹੜਾ ਉਹ ਵੱਡੀ ਜਾਂਨੇ ਆ। ਇੱਕ ਕੱਪੜੇ ਵਿੱਚ ਵੀ ਕੱਢ ਲੋ। ਹੁਬਾਤ ਕਰਲਾ ਬੰਦ। ਆਇਆ ਸੱਜਣੋ ਤੇ ਇਹ ਪਾਰਸਲ ਮੈਨੂੰ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਭੇਜਿਆ ਕਿਨੇ ਆ ਇਹ ਹਰਿੰਦਰਪਾਲ ਸਿੰਘ ਬੈਂਸ ਬਾਈਆ ਲਖੀਮਪੁਰ ਖੀਰੀ ਤੋਂ ਯੂਪੀ ਤੋਂ ਆਇਆ ਆਸਟ੍ਰੇਲੀਆ ਤੋਂ ਆਸਟ੍ਰੇਲੀਆ ਤੋਂ ਇਹ ਸਮਾਨ ਲੈ ਕੇ ਆਇਆ ਸੀ ਮੇਰੇ ਵਾਸਤੇ। ਤੇ ਇਹਨਾਂ ਨੇ ਮੇਰੇ ਵਾਸਤੇ ਇੱਧਰ ਆ ਕੇ ਇੰਡੀਆ ਐਡਰੈਸ ਮੰਗਵਾ ਕੇ ਪ੍ਰੀਤ ਨੂੰ ਤੇ ਭੇਜਿਆ ਇਹਦੇ ਵਿੱਚ ਪਤਾ ਨਹੀਂ ਕੀ ਆ ਅ ਮਤਲਬ ਇੰਨਾ ਕਿ ਮੈਨੂੰ ਪਤਾ ਵੀ ਉਹ ਪੋਰਸ ਦੇ ਫੈਨ ਆ ਹੈ ਕੁਝ ਪੋਰਸ ਲਈ ਆ ਹੈ ਪਤਾ ਨਹੀਂ ਕੀ ਆ ਪੋਰਸ ਲਈ ਹਨਾ ਪ੍ਰੀਤ ਪੋਰਸ ਵਾਸਤੇ ਆਖਿਆ ਮੈਨੂੰ ਇਹਨਾਂ ਨੇ ਹਨਾ ਤੇ ਇਹਨੂੰ ਪਾਏ ਨੂੰ ਇੱਕ ਦੋ ਦਿਨ ਹੋ ਗਏ ਆ ਤੇ ਅਸੀਂ ਕਿ ਖੋਲਾਂਗੇ ਤੁਹਾਡੇ ਸਾਹਮਣੇ ਯਾਰ ਜਿਹਚੋਂ ਆਉਣ ਵਾਲਿਆਂ ਨੇ ਭੇਜਿਆ ਤਾਂ ਚਾਹਣ ਵਾਲਿਆਂ ਦੇ ਸਾਹਮਣੇ ਹੀ ਖੋਲਾਂਗੇ ਫੈਕਾ ਬੜਾ ਕੀਤਾ ਯਾਰ ਜਿਹਨੇ ਕੀਤਾ ਕੂਰੀਅਰ ਵਾਲੇ ਕਰਨੀਏ ਕੂਰੀਅਰ ਵਾਲੇ ਨੇ ਢੀਡਾ ਲੱਤਾਂ ਬੜਾ ਲਵੇਟਿਆ ਆ ਸਿਆ ਅੱਛਾ ਦੋ ਲਫਾਫੇ ਆ ਇੱਕ ਲਫਾਫਾ ਕੱਟਦਾ ਇੱਕ ਹੋਜੀ ਹੋਰ ਆਹਾਂ ਪਾਸ ਲਗੂਗਾ ਉਹ ਕੂਰੀਅਰ ਵਾਲੇ ਨੇ ਕਰਦੇ ਆ ਆਹ ਉਹ ਦੇਖ ਤਾਂ ਹਜੇ ਕੱਪੜੇ ਚ ਲਵੇਟਿਆ ਵਾ ਐਡਰੈਸ ਲਿਖਿਆ ਵਾ ਉੱਤੇ ਆਪਣਾ ਬਾਈ ਨੇ ਫੋਨ ਨੰਬਰ ਵੀ ਲਿਖਿਆ ਉਹ ਮਾਈ ਸਾਹਿਬੇ ਝੋਲਾ ਪਾ ਕੇ ਝੋਲਾ ਸੌਂਦਾ ਤੂੰ ਉੱਦਲੇ ਪਾਸੇ ਆ ਇਧਰੋਂ ਖੁੱਦੂ ਇੱਥੇ ਹਾਂ ਤੇ ਕਿਧਰੋਂ ਹੁਣ ਪਾੜਦੇ ਆ ਇਹਨੂੰ ਹਾਂ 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 ਕਾਣ ਸੌਣ ਹੀ ਆ ਤਾਂ ਫਿਰ ਪਾੜਨਾ ਹੀ ਪਊਗਾ ਨਹੀਂ ਕੈਂਚੀ ਲਾਉਗਾ ਇੱਕ ਇਸ ਵਾਲਾ ਕੱਪ ਇਹ ਫਾਈਲ ਪਿਕਚਰ ਜਨ ਸਟੱਕ ਗਏ ਮੈਂ ਤਾਂ ਕੋਰੀਅਰ ਵਾਲਿਆਂ ਨੇ ਭਾਰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਯਾਰ ਨਹੀਂ ਨਹੀਂ ਆ ਤਾਂ ਇਹਨਾਂ ਦਾ ਪਾਸਲ ਹੀ ਹੋ ਗਿਆ ਕੋਰੀਅਰ ਵਾਲਿਆਂ ਦਾ ਸੁਤਲੰਥਾ ਮਾਦਾ ਕ ਵੀ ਕੋਰੀਅਰ ਵਾਲਿਆਂ ਨੇ ਵੀ ਲੀੜੇ ਜਿਹਦਾ ਵਿੱਚ ਹੋਰ ਭਾਰ ਵਧਾਤਾ ਵੇਚਦੇ ਕਿਲੋ ਦਾ ਤੇ ਕੈਂਚੀ ਲਾਉਗਾ ਕੈਂਚੀ ਨਾ ਉੜਦੰਨੀ ਆਸੇ ਆ ਗਈ ਕੈਂਚੀ ਆ ਗਈ ਇਸ ਤੇ ਹੱਸ ਪੋਣ ਤੇ। ਤੇ ਇਧਰ ਕੱਚੀ ਗਿਰ ਆਕਦੀ। ਮਸਾਹਣ ਜੀ ਕੋਲੇ ਮੋਟਾ ਆਂਦਾ ਏ। ਉਹ ਦੂਜਾ ਰੱਖ ਕੇ ਚੱਲ ਪਾਂ। ਦੇਖੋ, ਇੱਕ ਇੱਕ ਕੱਪੜੇ ਪਾੜਾ। ਕਿਹਦੇ ਕੰਜਰ ਦੇ ਵਿੱਚ ਝੋਲਾ ਹੀ ਤਾਂ ਨਹੀਂ ਅਗਲੇ ਨੇ ਭੇਜਿਆ ਸੀ ਜਿਹੜਾ ਉਹ ਵੱਡੀ ਜਾਂਨੇ ਆ। ਇਲੈਕਟ੍ਰੀਕਲ ਕੁਚੂ ਕੋਈ ਇਹ ਜੇ ਕੀਮਤੀ ਚੀਜ਼ ਹੋਵੇ ਵੀ ਸਾਹਮਣਾ ਕਰ ਵੀ ਅਸੀਂ ਝੋਲਾ ਸ਼ੌਕਣਾ ਭੇਜਿਆ ਨਾਲ ਝੋਲਾ ਹੀ ਵੜਤਾ ਹਨਾਂ ਜਸਰਾਣਾ ਹੋਵੇ ਅਗਲੇ ਨੇ ਸ਼ੌਕਣਾ ਭੇਜ ਜਾਵੇ ਸਰਾਣਾ ਹਨਾ ਨਾ ਇਹ ਵਿੱਚ ਡੱਬਾ ਮੈਨੂੰ ਵਰ ਹੈ ਮਠਿਆਈ ਲੱਗਦੀ ਹੈ ਇਹ ਗੱਲ ਵੀ ਬੜੀ ਤਕਲੀਫ਼ੀ ਸੀ ਨਾ ਕਪਾ ਆ ਯਾਰ ਬੋੜਾ ਯਾ ਬਰਦਾਸ਼ਤ ਕੰਮ ਕੀਤਾ ਇਹਦਾ ਵੇਖਣ ਵਾਲੇ ਵੀ ਹੰਬੇ ਪਏ ਹੋਣਗੇ ਵੀ ਕਦੋਂ ਆਊਗੀ ਉਹ ਆਹ ਦੇਖ ਓਏ ਪੋਰਸ ਵਾਸਤੇ ਹੀ ਆ ਨਾ ਵੀ ਹੋਲਡਰ ਆ ਓਏ ਸੋਹਣੇ ਵਾਕੇ ਦੇਖਿਓ ਬ੍ਰੀਟੋ ਦੇ चलो आ देख होल्डर है आधा यार सिरा भी रे यार गिफ्ट तेरा पाओ आ जाओ चलो आके देख रहे चलो चलो बंद कर ला नवा होल्डर आया इधर चल चल और या मार दी वो मत कर बस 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 सब सब अबी ਕਾਲ ਤੇ ਪਟਾਹੀ ਉਹ ਲਾ ਦੇ ਬਾਹਰ ਕਰ ਆਹ ਆਹ ਇਹ ਇਹ ਫੌਲਾਜੀ ਹਾਲਤ ਵਿੱਚ ਹਰਨ ਚੱਲ ਜਰਾ ਰਸਲੇ ਆਹ ਦੇਈਏ ਰਸਰੇ ਹਰਦੀ ਗਾਏ ਕੋਈ ਮੈਂ ਕਰਾਂਗੇ ਕਿ ਇਹਦੇ ਥੱਲੇ ਨਾਲ ਉਹ ਕਰ ਲਾਂਗੇ ਇੱਕ ਦੋ ਹੋਰ ਕਰ ਲਾਂਗੇ ਉੱਤੇ ਹੋਰ ਖੋਲੀ ਬਈਆ ਚੌੜੀ ਬਧਰੀ ਆ ਵਧੀਆ ਨਾਲੇ ਨੱਕ ਤੇ ਦਵਾਣੀ ਬਈਆ ਹਾਂ

ਈਆ ਨਾ ਕਰਨੇ ਖਰਾ ਚਲ ਆ ਜੀ ਕਾਂਟੀ ਮੇਟ ਹੁਬਾ ਕਰਲਾ ਬਣ